ਤੇ ਕੀਤਾ ਜਾ ਸਕੇ। ਮੈਂ ਇੱਕ ਵਾਰ ਫੇਰ ਜੀ ਆਇਆਂ ਨੂੰ ਕਹਿੰਦਾ ਸਾਡੇ ਬਹੁਤ ਹੀ ਸਤਿਕਾਰਯੋਗ ਜ਼ਿਮੀਂਦਾਰ ਨਾਭਾ ਸ਼੍ਰੀ ਕਮਲਪ੍ਰੀਤ ਸਿੰਘ ਤੋਂ ਡੀਐਸਪੀ ਸ਼੍ਰੀ ਰੰਧੇ ਜੀ ਦਾ ਮੈਡਲ ਵਿਜੇਤਾ ਸ਼੍ਰੀ ਰੋਮੀ ਸਿੰਘ ਨਾਲ ਮੁੱਖ ਮਹਿਮਾਨ ਜੀ ਦਾ ਸਵਾਗਤ ਕੀਤਾ ਜਾ ਜੋ ਪੀਸੀਐਸ ਐਸਡੀਐਮ ਨਾਭਾ, ਉਹਨਾਂ ਦਾ ਸਵਾਗਤ ਕਰ ਰਹੇ ਨੇ ਸ਼੍ਰੀ ਗੁਰਚਰਨ ਸਿੰਘ ਜੀ ਈਓ ਅਤੇ ਹੋਰ ਤੇ ਆਪਣੀ ਸਥਾਨ ਤੇ ਖੜੇ ਹੋਣ ਦੀ ਕਿਰਪਾਲਤਾ ਕਰੋ।
ਭੀਮ ਰਾਓ ਅੰਬੇਦਕਰ ਜੀ ਨੇ ਸੰਵਿਧਾਨ ਲਿਖ ਕੇ ਆਜ਼ਾਦੀ ਬਰਕਰਾਰ ਰੱਖਣ ਵਿੱਚ ਬਹੁਤ ਵੱਡਾ ਯੋਗਦਾਨ ਪਾਇਆ। ਨਾਭਾ ਨਿਵਾਸੀਆਂ ਨੇ ਵੀ ਜੈਤੋ ਦੇ ਮੋਰਚੇ ਵਿੱਚ ਭਾਗ ਲੈ ਕੇ ਆਪਣਾ।
ਰੋਟੀ ਕਸਬਾ ਬੰਤਾ ਸਿੰਘ ਜੀ, ਅਮਰੀਕ ਸਿੰਘ ਜੀ ਪਿੰਡ ਕਲਿਆਣਾ, ਹਰੀ ਸਿੰਘ ਜੀ, ਬਲਵਿੰਦਰ ਸਿੰਘ ਜੀ ਮੁਹੱਲਾ ਜੱਟਾਂ ਵਾਲਾ ਮਾਨਸ, ਹਰਦਿਆਲ ਸਿੰਘ ਜੀ, ਜਤਿੰਦਰਪਾਲ ਸਿੰਘ ਜੀ ਮੁਹੱਲਾ ਜੱਟਾਂ ਵਾਲਾ ਮਾਨਸ, ਚਰਨਦਾਸ ਜੀ, ਨਰੇਸ਼ ਕੁਮਾਰ ਜੀ Greenland public school Meena colony Nabha, Ujagar Singh ji ਦੇ ਵੰਸ਼ਜ ਜਗਮੋਹਨ ਸਿੰਘ ਜੀ, ਗੋਬਿੰਦਰ ਸਿੰਘ ਜੀ ਦੇ ਮੁਹੱਲਾ ਕਰਤਾਰਪੁਰ ਨਾਭਾ ਦੇ ਉਜਾਗਰ ਸਿੰਘ ਜੀ ਸਾਡੇ ਸਤਿਕਾਰਯੋਗ, ਉਹਨਾਂ ਦੇ ਪੁੱਤਰ ਜਗਮੋਹਨ ਸਿੰਘ ਜੀ, ਗੋਬਿੰਦਰ ਸਿੰਘ ਜੀ, ਸੁਖਬੀਰ ਸਿੰਘ ਜੀ ਕਿੱਲਾ ਸਟਰੀਟ, ਕਰਤਾਰ ਸਿੰਘ ਜੀ ਮਾਨ, ਮੁੰਸ਼ਾ ਸਿੰਘ ਜੀ ਦੇ ਮਾਨ ਸਿੰਘ ਜੀ ਪਿੰਡ ਕੌਂਦਾ, ਬਰਜਨ ਸਿੰਘ ਜੀ ਦੇ ਅਵਤਾਰ ਸਿੰਘ ਜੀ ਪਿੰਡ ਰਾਜਪੁਰਾ, ਬਚਨ ਕੌਰ ਜੀ ਦੇ ਪਰਮਿੰਦਰ ਸਿੰਘ ਪਿੰਡ ਜੂਹੀ, ਉਪਦੇਸ਼ ਕੌਰ ਬੁਲਾਇਆ ਵਾਲੇ ਤੇ ਉਪਦੇਸ਼ ਕੌਰ ਪਤਨੀ ਸ੍ਰੀ ਰਾਜਕੁਮਾਰ, ਤੇਜਾ ਸਿੰਘ ਜੀ ਪਰਸੇਮ ਕੌਰ। ਸਰਕਾਰੀ ਮਾਡਲ ਹਾਈ ਸਕੂਲ ਨਾਭਾ ਤੋਂ ਜਿੱਥੇ ਮਾਨਯੋਗ ਹੈਡਮਾਸਟਰ ਸ਼ਰਮਾ ਜੀ ਉਚੇਚੇ ਤੌਰ ਤੇ ਆਏ ਨੇ, ਉੱਥੇ ਉਹਨਾਂ ਦੇ ਨਾਲ ਜਸਵਿੰਦਰ ਸਿੰਘ ਜੀ ਸੰਧੂ, ਬਹੁਤ ਹੀ ਮਿਹਨਤੀ ਅਧਿਆਪਕ ਹਰਮਨਦੀਪ ਸਿੰਘ ਜੀ ਢਿੱਲੋਂ, ਬੀਪੀਈ ਡੀਏਵੀ ਹਾਈ ਸਕੂਲ ਦੇ ਪ੍ਰਿੰਸੀਪਲ ਬਰਜਿੰਦਰ ਮੋਹਨ ਜੀ।
ਆਇਓ ਰੇ ਸ਼ੁਭ ਦਿਨ ਆਇਓ।
इस देश का यारों क्या कहना, ये देश है दुनिया का गहना। हिंदुस्तानी सब लाल टोपी रूसी, फिर भी दिल है हिंदुस्तानी।
हर करम अपना करेंगे।
सजनी तिलक लगाए। जहाँ जुल्फे जाए सिपाही तो सजनी तिलक लगाए, मुंह से तो कुछ ना बोले, चुपके चुपके नीर बहाए। जहाँ पाँव में पायल, हाथ में कंगन, जहाँ पाँव में पायल, हाथ में कंगन, जहाँ पाँव में पायल, हाथ में कंगन हो, माथे पे बिंदिया। It happens only in India. It happens only in India. जहाँ पाँव में पायल, हाथ में कंगन हो, माथे पे बिंदिया। It happens only in India.
ਇਹ ਹੈ ਵੀ ਸਾਡੇ ਜਿਹੜੇ ਵਡੇਰਿਆਂ ਨੇ ਬਹੁਤ ਵੱਡੀਆਂ ਕੁਰਬਾਨੀਆਂ ਦੇ ਕੇ ਸਾਨੂੰ ਇਹ ਆਜ਼ਾਦੀ ਦਿੱਤੀ ਹੈ ਤੇ ਅਸੀਂ ਇਹਦਾ ਆਨੰਦ ਮਾਣੀਏ ਜੀ। ਜਿਹੜਾ ਪੰਜਾਬ ਨੂੰ ਸਾਫ਼ ਸੁਥਰਾ ਰੱਖੀਏ, ਹਰਿਆਵਲ ਭਰਾ ਰੱਖੀਏ, ਨਸ਼ਾ ਮੁਕਤ ਕਰੀਏ ਤੇ ਮੁੜ ਰੰਗਲਾ ਪੰਜਾਬ ਬਣਾਈਏ। ਉਹ ਵੀ ਸਾਡੇ ਹੀ ਬੱਚੇ ਨੇ, ਜੇ ਕੋਈ ਬੱਚਾ ਭਟਕ ਗਿਆ ਤਾਂ ਅਸੀਂ ਉਹਨੂੰ ਮੁੱਖ ਧਾਰਾ 'ਚ ਲਿਆਵਾਂਗੇ ਤੇ ਪੰਜਾਬ ਸਰਕਾਰ ਇਸ ਪ੍ਰਤੀ ਬਹੁਤ ਸੁਹਿਰਦ ਹੈ ਤੇ ਲੱਗੇ ਹੋਏ ਹਾਂ ਅਸੀਂ, ਜ਼ਰੂਰ ਕਾਮਯਾਬ ਹੋਵਾਂਗੇ।